ਜੂਸ, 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 10 ਰੁਪਏ, 10 ਰੁਪਏ, 10 ਰੁਪਏ।
ਐਜੂਕੇਸ਼ਨ ਇਹ ਨਹੀਂ ਕਹਿੰਦੀ ਹੈਗੀ ਸਿਰਫ ਪੜ੍ਹੋ, ਉਹ ਤੋਂ ਸਿੱਖਦੇ ਕੀ ਹੋ ਤੁਸੀਂ। ਬੱਚਿਆਂ ਨੇ ਬਹੁਤ ਸੋਹਣਾ ਆਰਗੇਨਾਈਜ਼ ਕਰਿਆ ਤੇ ਪ੍ਰੈਜੈਂਟੇਸ਼ਨ ਵਿੱਚ ਵਿੱਚ ਗੇਮਸ ਰੱਖੀਆਂ, ਉਹ ਤਾਂ ਬਹੁਤ ਹੀ ਸੀ, ਬਹੁਤ ਹੀ ਵਧੀਆ ਸੀ।
ਫੇਅਰ ਨੇ ਜਿਹੜੇ ਉਹ ਲਗਾਉਣੇ ਚਾਹੀਦੇ ਆ ਬੱਚਿਆਂ ਨੇ, ਕਿਉਂਕਿ ਅੱਗੇ ਬਿਜ਼ਨਸ ਦੇ ਫੀਲਡ ਦੇ ਵਿੱਚ ਜਾਣਾ ਹੈ ਤਾਂ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਤੇ ਗੇਮਸ ਵੀ ਰੱਖੀਆਂ ਹੋਈਆਂ ਨੇ ਵੀ ਐਂਟਰਟੇਨਮੈਂਟ ਹੁੰਦਾ ਰਹੇ ਸਾਰਿਆਂ ਦਾ, ਕਿਉਂਕਿ ਦੋਨੋਂ ਚੀਜ਼ਾਂ ਸਟੱਡੀ ਤੇ ਇੰਜੋਏ ਇਕੱਠਾ ਹੋ ਰਿਹਾ ਤੇ।
ਔਰ ਮੈਨੇਜਮੈਂਟ ਦਾ ਧੰਨਵਾਦ ਹੈ ਜੋ ਹਮੇਸ਼ਾ ਹੀ ਸਾਡੇ ਨਾਲ ਹੁੰਦੀ ਹੈ, ਕਿਸੇ ਪ੍ਰਕਾਰ ਦਾ ਕੋਈ ਵੀ ਉਪਰਾਲਾ ਕਰਦੇ ਤਾਂ
ਸਤਿ ਸ੍ਰੀ ਅਕਾਲ ਜੀ ਦੋਸਤੋ, Kisan Mindset ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਤੇ ਅੱਜ ਆਪਾਂ ਖੜੇ ਹਾਂ SUS college mehla chonk ਦੇ ਵਿੱਚ ਤੇ ਆਪਾਂ ਉੱਥੋਂ ਦੇ ਸਟਾਫ ਦੇ ਨਾਲ ਗੱਲਬਾਤ ਕਰਦੇ ਹਾਂ। ਇੱਥੇ ਅੱਜ ਉਹਨਾਂ ਨੇ ਵਪਾਰਕ ਮੇਲਾ ਲਵਾਇਆ ਸੀ ਤੇ ਆਪਾਂ ਉੱਥੋਂ ਸਰ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਤੁਹਾਡਾ ਨਾਮ ਕੀ ਹੈ ਜੀ ਪਹਿਲਾਂ ਇਹ ਦੱਸੋਗੇ?
ਮੇਰਾ ਨਾਮ ਸੰਦੀਪ ਸਿੰਘ।
ਸੰਦੀਪ ਸਿੰਘ। ਤੇ ਸਰ, ਤੁਹਾਡਾ ਇਹ ਸਕੂਲ ਦੇ ਵਿੱਚ ਕੀ ਰੈਂਕ ਹੈ ਜੀ?
ਮੈਂ ਐਜ਼ ਏ ਪ੍ਰਿੰਸੀਪਲ ਵਰਕ ਕਰ ਰਿਹਾ ਇੱਥੇ।
ਅੱਛਾ ਸਰ, ਪ੍ਰਿੰਸੀਪਲ ਵਰਕ ਕਰ ਰਹੇ ਹੋ। ਤੇ ਸਰ, ਜਿਹੜਾ ਅੱਜ ਆਪਣੇ ਕਾਲਜ ਦੇ ਵਿੱਚ ਵਪਾਰਕ ਮੇਲਾ ਲੱਗਿਆ ਜੀ, ਤੇ ਸਰ ਇਹ ਲਗਵਾਉਣ ਦਾ ਕੀ ਰੀਜ਼ਨ ਸੀਗਾ ਤੇ ਬੱਚਿਆਂ ਨੂੰ ਸਰ ਇਹਦੇ ਕੀ ਬੈਨੀਫਿਟ ਹੋਣਗੇ ਜੀ?
ਹੂੰ ਹੂੰ ਬਹੁਤ ਸੋਹਣਾ ਇਨੀਸ਼ੀਏਟਿਵ ਹੈ। ਬਿਜ਼ਨਸ ਫੇਅਰ ਦੇ ਨਾਂ 'ਤੇ ਅਸੀਂ ਇਸ ਨੂੰ ਕੀਤਾ ਹੈ 2024। ਤਾਂ ਅੱਛਾ ਇਨੀਸ਼ੀਏਟਿਵ ਹੈ। ਬਿਜ਼ਨਸ ਮੈਨੇਜਮੈਂਟ ਤੋਂ ਜੋ ਸੰਬੰਧਿਤ ਵਿਦਿਆਰਥੀ ਨੇ, ਉਹਨਾਂ ਨੇ ਇਹਦੇ ਵਿੱਚ ਪਾਰਟ ਲਿਆ, ਕਿਉਂਕਿ ਆਉਣ ਵਾਲਾ ਜੋ ਸਮਾਂ ਹੈ ਮਾਰਕੀਟਿੰਗ ਦਾ ਸਮਾਂ ਹੈ, ਔਰ ਅਗਰ ਗ੍ਰੈਜੂਏਸ਼ਨ ਲੈਵਲ ਤੇ ਹੀ ਇਹਨਾਂ ਬੱਚਿਆਂ ਨੂੰ ਮਾਰਕੀਟ ਬਾਰੇ ਦੱਸਿਆ ਜਾਵੇ ਕਿ how to stand in market ਔਰ ਕਿੱਦਾਂ ਤੁਸੀਂ ਆਪਣੇ ਪ੍ਰੋਡਕਟ ਨੂੰ ਸੇਲ ਕਰ ਸਕਦੇ ਹੋ, ਤਾਂ ਇਹ ਇਨੀਸ਼ੀਏਟਿਵ ਬਹੁਤ ਸੋਹਣਾ ਹੈ। ਬੱਚੇ ਇਸ ਲੈਵਲ ਤੋਂ ਹੀ ਸਿੱਖਣਾ ਸ਼ੁਰੂ ਕਰ ਦੇਣਗੇ। ਕੱਲ੍ਹ ਨੂੰ ਇਹਨਾਂ ਨੇ ਕੰਪੀਟੀਸ਼ਨ ਦੇ ਵਿੱਚ ਆਉਣਾ, ਤਾਂ ਕਿਸੇ ਪ੍ਰਕਾਰ ਦੀ ਪ੍ਰੋਬਲਮ ਝਿਜਕ ਜਾਂ ਆਪਾਂ ਕਹਿੰਦੇ ਵੀ ਬੱਚੇ ਸੰਗ ਦੇ ਵਿੱਚ ਉੱਦਾਂ ਕੰਮ ਨਹੀਂ ਕਰ ਪਾਉਂਦੇ, ਤਾਂ ਇਹ ਸੋਹਣਾ ਇਨੀਸ਼ੀਏਟਿਵ ਹੈ, ਬੱਚੇ ਇਸ ਨੂੰ ਅੱਛੇ ਤਰ੍ਹਾਂ ਕਰ ਸਕਣਗੇ ਬੱਚੇ।
ਠੀਕ ਹੈ ਸਰ। ਤੇ ਸਰ, ਬਹੁਤ ਵਧੀਆ ਉਪਰਾਲਾ ਗਿਆ ਜੀ ਤੁਹਾਡਾ। ਤੇ ਸਰ, ਹੋਰ ਕੁਝ ਕਹਿਣਾ ਚਾਹੋਗੇ ਜੀ ਵਪਾਰਕ ਮੇਲੇ ਨਾਲ ਰਿਲੇਟਡ ਜੀ?
ਦੇਖੋ, ਇਹੋ ਜਿਹੇ ਇਨੀਸ਼ੀਏਟਿਵ ਕਾਲਜ ਵੱਲੋਂ ਅਕਸਰ ਲਏ ਜਾਂਦੇ ਨੇ। ਬੱਚਿਆਂ ਨੂੰ ਟ੍ਰੇਡ ਫੇਅਰਸ ਦੇ ਵਿੱਚ ਵੀ ਲਿਆ ਜਾਂਦਾ ਹੈ, ਸਟਾਕ ਮਾਰਕੀਟ ਦਾ ਵੀ ਵਿਜ਼ਿਟ ਕਰਾਇਆ ਜਾਂਦਾ ਹੈ, ਇੰਡਸਟਰੀਅਲ ਫੇਜ਼ ਹੈ ਜੋ ਆਪਣਾ ਮੋਹਾਲੀ ਲਾ ਲਓ ਜਾਂ ਦਿੱਲੀ, ਉੱਥੇ ਵੀ ਵਿਜ਼ਿਟ ਕਰਵਾਇਆ ਜਾਂਦਾ ਹੈ। ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ, ਉਹਨਾਂ ਦਾ ਮੇਨ ਮੋਟਿਵ ਇਹੀ ਹੈ ਕਿ ਇਸ ਸੰਸਥਾ ਦੇ ਬੱਚਿਆਂ ਨੂੰ ਜੋ ਉਹਨਾਂ ਨੇ ਕੰਪੀਟੀਸ਼ਨ ਫੇਸ ਕਰਨਾ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਮਾਰਕੀਟ ਦੇ ਵਿੱਚ ਚੱਲ ਕੀ ਰਿਹਾ, ਕੀ ਉਹ ਕਰ ਸਕਦੇ ਨੇ ਆਪਣੀ ਲਾਈਫ ਦੇ ਵਿੱਚ, ਉਹਦੇ ਰੂਬਰੂ ਕਰਵਾਉਣਾ ਹੈ। ਇਸੇ ਦਾ ਇਹ ਹਿੱਸਾ ਹੈ ਜੋ ਸਾਡਾ ਬਿਜ਼ਨਸ ਫੇਅਰ ਹੈ, ਔਰ ਉਮੀਦ ਕਰਦੇ ਹਾਂ ਇਸ ਤੋਂ ਵੀ ਵਧੀਆ ਹੋਰ ਉਪਰਾਲੇ ਅਸੀਂ ਕਰਦੇ ਰਹਾਂਗੇ। ਔਰ ਮੈਨੇਜਮੈਂਟ ਦਾ ਧੰਨਵਾਦ ਹੈ ਜੋ ਹਮੇਸ਼ਾ ਹੀ ਸਾਡੇ ਨਾਲ ਹੁੰਦੀ ਹੈ, ਕਿਸੇ ਪ੍ਰਕਾਰ ਦਾ ਕੋਈ ਵੀ ਉਪਰਾਲਾ ਕਰਦੇ ਤਾਂ ਮੈਨੇਜਮੈਂਟ ਹਮੇਸ਼ਾ ਹੀ ਸਾਨੂੰ ਅਪਰੀਸ਼ੀਏਟ ਕਰਦੀ ਹੈ। Thank you so much.
ਠੀਕ ਹੈ ਜੀ, ਧੰਨਵਾਦ ਜੀ। ਆਪਣੇ ਨਾਲ ਜੁੜ ਚੁੱਕੇ ਨੇ ਆਪਣੇ ਕਾਲਜ ਦੇ ਸਟਾਫ ਮੈਂਬਰ ਤੇ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਬੇਟਾ।
ਹਾਂਜੀ ਮੈਮ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਰਾਜਵੀਰ ਕੌਰ ਗਰੇਵਾਲ ਹੈ ਬੇਟਾ।
ਠੀਕ ਹੈ ਮੈਮ। ਤੇ ਜਿਹੜਾ ਅੱਜ ਮੈਮ ਆਪਣੇ ਕਾਲਜ ਦੇ ਵਿੱਚ ਇਵੈਂਟ ਹੋਇਆਗਾ ਮੈਮ, ਤੁਹਾਡੀ ਇਹਦੇ ਬਾਰੇ ਕੀ ਰਾਏ ਹੈ ਜੀ?
ਮੇਰੀ ਇਹਦੇ ਬਾਰੇ ਰਾਏ ਹੈ ਕਿ ਇਹ ਸਾਰੇ ਮੈਨੇਜਮੈਂਟ ਸਟਾਫ ਨੇ ਰਲ ਕੇ ਤੇ ਬੱਚਿਆਂ ਨੇ ਰਲ ਕੇ ਬਹੁਤ ਵਧੀਆ ਪਰਫਾਰਮ ਕੀਤਾ ਹੈ ਬੇਟਾ। ਜਿਸ ਤਰ੍ਹਾਂ ਇਹਨਾਂ ਦੇ ਸਬਜੈਕਟ ਦੇ ਨਾਲ ਇਹ ਚੀਜ਼ਾਂ ਮੈਟਰ ਕਰਦੀਆਂ ਨੇ ਵੀ ਇਸ ਤਰ੍ਹਾਂ ਦੇ ਫੇਅਰ ਨੇ ਜਿਹੜੇ ਉਹ ਲਗਾਉਣੇ ਚਾਹੀਦੇ ਆ ਬੱਚਿਆਂ ਨੇ, ਕਿਉਂਕਿ ਅੱਗੇ ਬਿਜ਼ਨਸ ਦੇ ਫੀਲਡ ਦੇ ਵਿੱਚ ਜਾਣਾ ਹੈ ਤਾਂ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਛੋਟੀਆਂ ਤੋਂ ਆਪਾਂ ਜੇ ਪੌੜੀ ਤੋਂ ਚੜ੍ਹਦੇ ਹਾਂ ਤਾਂ ਹੀ ਆਪਾਂ ਅਗਲੇ ਸਟੈਪ ਵੱਲ ਨੂੰ ਜਾਂਦੇ ਹਾਂ। ਤਾਂ ਇਹਦੇ ਤੋਂ ਬੱਚਿਆਂ ਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਤੇ ਇਹਦੇ ਵਿੱਚ ਇਹਨਾਂ ਨੂੰ ਗਾਈਡ ਕਰ ਰਹੇ ਨੇ ਇਹਨਾਂ ਦੇ ਟੀਚਰ ਤੇ ਬਾਕੀ ਜਿਹੜਾ ਸਟਾਫ ਹੈ ਉਹ ਸਾਰਾ ਕੋਆਪਰੇਟ ਕਰ ਰਿਹਾ, ਕਿਉਂਕਿ ਸੇਲ ਪਰਚੇਜ਼ ਦਾ ਜਿਹੜਾ ਵੀ ਕੰਮ ਹੈ ਇਹਨਾਂ ਦਾ, ਉਹ ਇਹਨਾਂ ਨੂੰ ਸਿਖਾਇਆ ਜਾਂਦਾ ਹੈ ਤੇ ਬੱਚੇ ਵੀ ਮੋਟੀਵੇਟ ਹੋ ਕੇ, ਕਿਉਂਕਿ ਇੱਥੋਂ ਹੀ ਇਹਨਾਂ ਦਾ ਕੌਨਫੀਡੈਂਸ ਲੈਵਲ ਹੈ ਜਿਹੜਾ ਉਹ ਵਧੂਗਾ ਤੇ ਅੱਗੇ ਬਿਜ਼ਨਸ ਦੇ ਵੱਲ ਨੂੰ ਇਹ ਵੱਧਦੇ ਜਾਣਗੇ। ਤਾਂ ਇਸ ਤਰ੍ਹਾਂ ਦਾ ਕਰਦੇ ਰਹਿਣਾ ਚਾਹੀਦਾ। ਮੇਰੇ ਹਿਸਾਬ ਨਾਲ ਇਹ ਬਹੁਤ ਵਧੀਆ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਵਧੀਆ ਡੈਕੋਰੇਸ਼ਨ ਕੀਤੀ ਹੋਈ ਹੈ, ਸਟਾਲਸ ਲਗਾਈਆਂ ਹੋਈਆਂ ਨੇ ਬੱਚਿਆਂ ਨੇ ਤੇ ਗੇਮਸ ਵੀ ਰੱਖੀਆਂ ਹੋਈਆਂ ਨੇ ਵੀ ਐਂਟਰਟੇਨਮੈਂਟ ਹੁੰਦਾ ਰਹੇ ਸਾਰਿਆਂ ਦਾ, ਕਿਉਂਕਿ ਦੋਨੋਂ ਚੀਜ਼ਾਂ ਸਟੱਡੀ ਤੇ ਇੰਜੋਏ ਇਕੱਠਾ ਹੋ ਰਿਹਾ ਤੇ ਬਹੁਤ ਵਧੀਆ। ਇਹਦੇ ਲਈ ਮੈਨੇਜਮੈਂਟ ਸਟਾਫ ਨੂੰ ਮੈਂ ਕੰਗ੍ਰੈਚੁਲੇਸ਼ਨ ਕਹਿੰਦੀ ਹਾਂ।
ਠੀਕ ਹੈ ਜੀ ਮੈਮ। ਸਤਿ ਸ਼੍ਰੀ ਅਕਾਲ ਜੀ। ਤੇ ਆਪਣੇ ਨਾਲ ਹੋਰ ਸਟਾਫ ਮੈਂਬਰ ਜੁੜ ਚੁੱਕੇ ਨੇ ਆਪਣੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਡਾ ਨਾਮ ਕੀ ਹੈ ਜੀ?
ਅਮਨਦੀਪ ਕੌਰ।
ਤੁਹਾਡਾ ਮੈਮ? ਜੋਤੀ ਸ਼ਰਮਾ ਜੀ। ਹਾਂਜੀ ਮੈਮ, ਜਿਹੜਾ ਅੱਜ ਆਪਣੇ ਕਾਲਜ ਦੇ ਵਿੱਚ ਇਵੈਂਟ ਹੋਇਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਬੇਟੇ, ਬੱਚਿਆਂ ਦਾ ਬਹੁਤ ਵਧੀਆ ਉਪਰਾਲਾ। ਐਜੂਕੇਸ਼ਨ ਇਹ ਨਹੀਂ ਕਹਿੰਦੀ ਹੈਗੀ ਸਿਰਫ ਪੜ੍ਹੋ, ਉਹ ਤੋਂ ਸਿੱਖਦੇ ਕੀ ਹੋ ਤੁਸੀਂ। ਬੱਚਿਆਂ ਨੇ ਬਹੁਤ ਸੋਹਣਾ ਆਰਗੇਨਾਈਜ਼ ਕਰਿਆ ਤੇ ਪ੍ਰੈਜੈਂਟੇਸ਼ਨ ਵਿੱਚ ਵਿੱਚ ਗੇਮਸ ਰੱਖੀਆਂ, ਉਹ ਤਾਂ ਬਹੁਤ ਹੀ ਸੀ, ਬਹੁਤ ਹੀ ਵਧੀਆ ਸੀ, ਜੋ ਮੈਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ। ਬੱਚਿਆਂ ਦਾ ਬਹੁਤ ਵਧੀਆ ਉਪਰਾਲਾ, ਕੁਝ ਸਿੱਖਣ ਨੂੰ ਮਿਲੇ ਬੱਚੇ ਨੂੰ, ਲਾਈਫ ਟਾਈਮ ਲਈ ਬੱਚੇ ਦੇ ਕੰਮ ਆਏਗਾ ਜੋ ਇਹ ਇਸ ਮੇਲੇ ਤੋਂ ਸਿੱਖਣਗੇ। Thank you.
ਠੀਕ ਹੈ ਮੈਮ। ਤੇ ਮੈਮ, ਤੁਸੀਂ ਕੀ ਰਾਏ ਦੇਣਾ ਚਾਹੋਗੇ ਜੀ?
ਬਸ ਇਹੀ ਕਹਿਣਾ ਚਾਹੂੰਗੀ ਕਿ ਸਿਰਫ ਪੜ੍ਹਾਈ ਦੇ ਨਾਲ ਨਾਲ ਬੱਚੇ ਨੂੰ ਇੱਦਾਂ ਦੀਆਂ ਐਕਟੀਵਿਟੀਜ਼ ਨੇ ਜਿਹੜੀਆਂ ਉਹ ਕਰਵਾਉਣੀਆਂ ਚਾਹੀਦੀਆਂ ਨੇ, ਕਿਉਂਕਿ ਜਿਵੇਂ ਜਿਵੇਂ ਆਪਾਂ ਇਹ ਐਕਟੀਵਿਟੀਜ਼ ਕਰਾਉਂਦੇ ਹਾਂ, ਬੱਚੇ ਕ੍ਰੀਏਟਿਵ ਬਣਦੇ ਨੇ ਤੇ ਕ੍ਰੀਏਟੀਵਿਟੀ ਨਾਲ ਹੀ ਅੱਗੇ ਆਪਣਾ ਸਮਾਜ ਹੈ ਜਿਹੜਾ ਉਹ ਅੱਗੇ ਚੱਲਦਾ। ਤਾਂ ਇਸ ਲਈ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਬਹੁਤ ਅੱਛਾ ਲੱਗਿਆ। Thank you.
Thank you ma'am.